ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਜਿਹੜੀਆਂ ਆਪਾਂ ਅੱਜ ਗੱਲਾਂ ਬਾਤਾਂ ਕਰਨੀਆਂ ਨੇ ਤੁਹਾਡੇ ਨਾਲ, ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈ, ਬਹੁਤ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਤੁਹਾਡੇ ਨਾਲ। ਤੁਸੀਂ ਕਿਰਪਾ ਕਰਕੇ ਵੀਡੀਓ ਨੂੰ ਪੂਰੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਬਹੁਤ ਮਿਹਨਤ ਨਾਲ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਤੱਕ ਪਹੁੰਚਦੀ ਕਰਦੇ ਹਾਂ। ਤਾਂ ਤੁਸੀਂ ਵੀ ਆਪਣਾ ਫਰਜ਼ ਨਿਭਾਇਆ ਕਰੋ ਵੀਡੀਓ ਪੂਰੀ ਦੇਖ ਕੇ, ਅਤੇ ਬਾਅਦ ਦੇ ਵਿੱਚ ਜੋ ਵੀ ਤੁਹਾਡਾ ਕੋਈ ਸਵਾਲ ਹੁੰਦਾ ਉਹ ਤੁਸੀਂ ਆਪਾਂ ਨੂੰ ਪੁੱਛ ਸਕਦੇ ਹੋ। ਅਤੇ ਕਿਸਾਨ ਵੀਰੋ, ਹੁਣ ਤੁਹਾਨੂੰ ਪਤਾ ਹੀ ਹੈ ਜਿਹੜਾ ਪੰਜਾਬ ਦਾ ਮੌਸਮ ਹੈ, ਤਕਰੀਬਨ ਮਹੀਨੇ ਡੇਢ ਮਹੀਨੇ ਬਾਅਦ ਆਪਣਾ ਮੌਸਮ ਖੁੱਲ੍ਹਿਆ ਹੈਗਾ ਅਤੇ ਬਹੁਤ ਖੁਸ਼ੀ ਦੀ ਗੱਲ ਵੀ ਹੈ ਕਿਸਾਨ ਵੀਰਾਂ ਵਾਸਤੇ ਅਤੇ ਬਹੁਤ ਦੁੱਖ ਦੀ ਗੱਲ ਇਹ ਹੈ ਵੀ ਬਹੁਤ ਜਗ੍ਹਾ ਦੇ ਉੱਪਰ ਕਿਸਾਨਾਂ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ, ਕਿਉਂਕਿ ਕਿਸੇ ਦੀ ਆਪਣੀ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆਪਣੀਆਂ ਅੱਖਾਂ ਸਾਹਮਣੇ ਬਰਬਾਦ ਹੁੰਦੀ ਦੇਖ ਕੇ ਆਪਾਂ ਕੋਈ ਵੀ ਬੰਦਾ ਨਹੀਂ ਦੇਖ ਸਕਦਾ। ਆਪਣੀ 6 ਮਹੀਨਿਆਂ ਦੀ ਜਿਹੜੀ ਮਿਹਨਤ ਹੁੰਦੀ ਹੈ ਪੂਰੀ, ਉਹ ਬਰਬਾਦ ਹੋ ਜਾਂਦੀ ਹੈ। ਅਤੇ ਕਿਸਾਨ ਵੀਰੋ, ਜਿਹੜੀ ਹੁਣ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ ਨੇ, ਗੱਲਾਂ ਬਾਤਾਂ ਧਿਆਨ ਨਾਲ ਸੁਣਿਓ, ਕਿਉਂਕਿ ਹੁਣ ਕਣਕ ਆ ਜਿਹੜੀ ਆਪਣੀ ਤਕਰੀਬਨ 70 ਦਿਨਾਂ ਦੇ ਕਰੀਬ ਹੋ ਚੁੱਕੀ ਆ ਹਰੇਕ ਦੀ, 65 ਤੋਂ 70 ਦਿਨ ਦੀ। ਬਾਕੀ ਐਵਰੇਜ ਕਣਕ ਆ ਜਿਹੜੀ 70 ਤੋਂ 80 ਦਿਨ ਦੀ ਮੰਨੀ ਜਾਂਦੀ ਹੈ, ਕਿਉਂਕਿ ਕਿਤੇ ਵੱਧ ਵੀ ਹੈ ਕਿਤੇ ਘੱਟ ਵੀ ਹੈ, ਅਤੇ ਐਵਰੇਜ ਆਪਾਂ 70 ਤੋਂ 80 ਦਿਨ ਲਾ ਕੇ ਚੱਲੀਏ। ਕਣਕ ਨੂੰ ਦੂਜਾ ਪਾਣੀ ਆ ਜਿਹੜਾ ਉਹ ਲੱਗਣ ਵਾਲਾ, ਜਾਂ ਜਿਨ੍ਹਾਂ ਨੇ ਲਾ ਤਾ ਉਹ ਠੀਕ ਰਹਿ ਗਏ, ਜਿਨ੍ਹਾਂ ਨੇ ਲਾਉਣਾ ਕਿਸਾਨ ਵੀਰੋ ਫਟਾਫਟ ਪਹਿਲਾਂ ਦੂਜਾ ਪਾਣੀ ਲਗਾ ਦਿਓ, ਕਿਉਂਕਿ ਕਣਕਾਂ ਦੀ ਜਿਹੜੀ ਗਰੋਥ ਹੈ, ਕੋਈ ਹਰਬੀਸਾਈਡ ਹੋਇਆ, ਕੁਛ ਵੀ ਹੋਇਆ, ਉਹ ਦੂਜਾ ਪਾਣੀ ਜੇਕਰ ਆਪਾਂ ਲਾਵਾਂਗੇ ਤਾਂ ਕਣਕ ਨੂੰ ਮਾੜਾ ਮੋਟਾ ਅਸਰ ਹੋਊਗਾ ਅਤੇ ਜਿਹੜਾ ਆਪਾਂ ਕਣਕ ਨੇ ਗਰੋਥ ਲੈਣੀ ਆ ਉਹ ਲਊਗੀ, ਕਿਉਂਕਿ ਵਾਹਣਾਂ ਦੇ ਵਿੱਚ ਖੁਸ਼ਕੀ ਬਹੁਤ ਹੈ, ਨੀਚੇ ਖੁਸ਼ਕੀ ਹੈ, ਉੱਪਰੋਂ ਵਾਹਣ ਆਪਾਂ ਨੂੰ ਨਰਮ ਲੱਗਦੇ ਨੇ, ਨੀਚੇ ਖੁਸ਼ਕੀ ਹੈ। ਕਣਕਾਂ ਆਪਣੀਆਂ ਠੰਡ ਕਾਰਨ ਗਰੋਥ ਰੁਕੀ ਹੋਈ ਸੀਗੀ ਅਤੇ ਕਣਕਾਂ ਹੁਣ ਆਪਣੀਆਂ ਗਰੋਥ ਕਰਨਗੀਆਂ ਜਦੋਂ ਧੁੱਪਾਂ ਪੂਰੀਆਂ ਚਮਕਣਗੀਆਂ। ਅਤੇ ਹੁਣ ਧੁੱਪਾਂ ਚਮਕਣ 'ਤੇ ਨੇ ਕਿਸਾਨ ਵੀਰੋ, ਬਹੁਤ ਆਪਾਂ ਨੂੰ ਇੱਕ ਫਾਇਦਾ ਹੋਣ ਵਾਲਾ। ਜਿੱਥੇ ਜਿੱਥੇ ਕਿਸੇ ਦੀ ਕੋਈ ਸਪਰੇਅ ਕਰਨ ਵਾਲੀ ਆ ਉਹ ਤੁਸੀਂ ਬੇਝਿਜਕ ਹੋ ਕੇ ਜੇ ਮਰਜ਼ੀ ਕਰੋ, ਪਾਣੀ ਬੇਝਿਜਕ ਹੋ ਕੇ ਲਾਓ, ਕੋਈ ਚਿੰਤਾ ਵਾਲੀ ਗੱਲ ਨਹੀਂ। ਅਤੇ ਅੱਗੇ ਕਿਸਾਨ ਵੀਰੋ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨੀ ਆ ਉਹ ਗੱਲ ਕਿ ਕਿਸਾਨ ਵੀਰੋ ਆਹ ਆਪਣੀ ਜਿਹੜੀ ਹੁਣ ਕਣਕਾਂ ਦੇ ਵਿੱਚ ਧੁੱਪਾਂ ਦਾ ਜਿਹੜਾ ਅਸਾਰ ਆ ਉਹ ਵੀ ਸ਼ੁਰੂ ਹੋ ਜਾਊਗਾ ਅਸਰ ਹੋਣਾ। ਅਤੇ ਦੂਜੇ ਨੰਬਰ 'ਤੇ ਕਿਸਾਨ ਵੀਰੋ ਜਿਹੜੀ ਆਪਾਂ ਗੱਲ ਕਰਨੀ ਹੈਗੀ ਕੋਰੇ ਦੀ, ਕਿਉਂਕਿ ਕਿਸਾਨ ਵੀਰੋ ਹੁਣ ਕਣਕਾਂ ਨੇ ਜਿਹੜੀਆਂ ਉਹਨਾਂ ਦੇ ਉੱਪਰ ਕੋਰਾ ਪੈਣ ਦਾ ਅਸਾਰ ਹੈ, ਕਿਉਂਕਿ ਹੁਣ ਜਦੋਂ ਆਪਾਂ ਕਿਸਾਨ ਵੀਰੋ ਆਹ ਟਾਈਮ ਦੇ ਵਿੱਚ ਆ ਕੇ ਕਣਕ ਨਿਸਰਨ ਤੋਂ ਪਹਿਲਾਂ ਕੋਰਾ ਪੈਂਦਾ, ਕਣਕਾਂ ਦੀ ਥੋੜ੍ਹੀ ਜਿਹੀ ਗਰੋਥ ਰੁਕ ਜਾਂਦੀ, ਨਾਲ ਤਾਂ ਜਿਹੜੀਆਂ ਓਵਰ ਜ਼ਿਆਦਾ ਜਾਂਦੀਆਂ ਨੇ ਅਤੇ ਜਿਹੜਾ ਨਸਾਰਾ ਕਿਸਾਨ ਵੀਰੋ ਇਕਸਾਰ ਹੋ ਜਾਂਦਾ ਕਣਕ ਦਾ।
ਅਤੇ ਬਾਕੀ ਝਾੜ ਵੀ ਕਿਸਾਨ ਵੀਰੋ ਕੋਰੇ ਨਾਲ ਵੱਧਦਾ। ਦੇਖੋ, ਆਲੂਆਂ ਦਾ ਜਿਹੜਾ ਸਿਸਟਮ ਸੀਗਾ ਹੁਣ ਸਾਰਾ ਲੰਘ ਗਿਆ, ਹੁਣ ਤਾਂ ਬੇਲਾਂ ਉਹ ਵੀ ਸੁਕਾਉਣੀਆਂ ਨੇ, ਜੇ ਕੋਰਾ ਪੈ ਜੂ ਕੋਈ ਦਿੱਕਤ ਵਾਲੀ ਗੱਲ ਨਹੀਂ। ਪਰਮਾਤਮਾ ਇੰਨਾ ਵੀ ਜੱਟ ਨੂੰ ਕਦੇ ਮਾਰਦਾ ਨਹੀਂ ਹੁੰਦਾ, ਇੱਕ ਪਾਸੇ ਨੁਕਸਾਨ ਇੱਕ ਪਾਸੇ ਫਾਇਦਾ ਉਹ ਜ਼ਰੂਰ ਕਰ ਦਿੰਦਾ। ਅਤੇ ਕਣਕਾਂ ਦੇ ਵਿੱਚ ਕਿਸਾਨ ਵੀਰੋ ਕੋਰੇ ਦਾ ਹੁਣ ਆਪਾਂ ਨੂੰ ਫਾਇਦਾ ਹੋਣ ਵਾਲਾ ਗਾ, ਇਹ ਤੁਹਾਡੇ ਵੀ ਵਾਸਤੇ ਖੁਸ਼ੀ ਦੀ ਗੱਲ ਹੈ। ਦੂਜੇ ਨੰਬਰ 'ਤੇ ਕਿਸਾਨ ਵੀਰੋ, ਦੂਜਾ ਪਾਣੀ ਲੱਗਣ ਤੋਂ ਪਹਿਲਾਂ ਜਿਹੜਾ ਆਪਾਂ ਯੂਰੀਆ ਵਗੈਰਾ ਦਿੱਤਾ ਹੋਇਆ, ਉਹ ਹੁਣ ਸਾਰਾ ਦੂਜੇ ਪਾਣੀ ਨਾਲ ਹੀ ਲੱਗਣਾ ਕਣਕ ਨੂੰ, ਗਰੋਥ ਪੂਰੀ ਵਧੀਆ ਹੋ ਜੂਗੀ, ਕੋਈ ਟੈਨਸ਼ਨ ਵਾਲੀ ਗੱਲ ਕੋਈ ਨਹੀਂ, ਬੇਫਿਕਰ ਹੋ ਕੇ ਹੁਣ ਤੁਸੀਂ ਆਪਦਾ ਕੰਮ ਕਰ ਸਕਦੇ ਹੋ, ਮੌਸਮ ਖੁੱਲ੍ਹ ਗਿਆ। ਅਤੇ ਅੱਗੇ ਕਿਸਾਨ ਵੀਰੋ ਗੱਲ ਕਰਦੇ ਹਾਂ ਆਪਾਂ, ਸਾਰਿਆਂ ਤੋਂ ਵੱਡੇ ਸਵਾਲ ਕਿਸਾਨ ਵੀਰੋ ਕੀ ਆਉਂਦੇ ਨੇ, ਜਿਹੜੇ ਤੁਹਾਡੇ ਹੁਣ ਕਣਕਾਂ ਦੇ ਉੱਪਰ ਪੀਲਾਪਣ ਸੀਗਾ, ਕੋਈ ਕਹਿੰਦਾ ਕੁਛ ਕਰਨਾ, ਕੋਈ ਕਹਿੰਦਾ ਕੁਛ ਕਰਨਾ। ਕਿਸਾਨ ਵੀਰੋ, ਜਿਹੜੀ ਵੀ ਤੁਸੀਂ ਸਪਰੇਅ ਕਰਨੀ ਚਾਹੁੰਦੇ ਹੋ ਕਰ ਦਿਓ। ਪੀਲਾਪਣ ਕਿਸਾਨ ਵੀਰੋ ਜਿਹੜਾ ਕਣਕਾਂ ਦੇ ਵਿੱਚ ਹੁੰਦਾ, ਉਹ ਆਪਣੇ ਆਪ ਜਦੋਂ ਆਪਣੀ ਫਸਲ ਨੇ ਧੁੱਪ ਲੈਣ ਲੱਗ ਜਾਣਾ, ਆਪਣੇ ਆਪ ਕਣਕ ਦਾ ਪੀਲਾਪਣ ਉਹ ਹੌਲੀ ਹੌਲੀ ਦੂਰ ਹੋ ਜਾਣਾ। ਅਤੇ ਇੱਕ ਹੋਰ ਵੱਡੀ ਸਮੱਸਿਆ ਕਿਸਾਨ ਵੀਰਾਂ ਨੂੰ ਸਾਰਿਆਂ ਤੋਂ ਵੱਡੀ ਆ ਰਹੀ ਹੈ, ਉਹ ਕੀ ਆ ਰਹੀ ਹੈ ਕਿਸਾਨ ਵੀਰੋ, ਆਪਣੀਆਂ ਜਿਹੜੀਆਂ ਕਣਕਾਂ ਹੁਣ ਨਸਾਰਾ ਲੈ ਰਹੀਆਂ ਨੇਗੀਆਂ, ਉਹ ਕਣਕਾਂ ਦਾ ਗਰੋਥ ਇੱਕ ਤਾਂ ਥੋੜ੍ਹੀ ਜਿਹੀ ਘੱਟ ਰਹੇਗੀ। ਦੂਜੇ ਨੰਬਰ 'ਤੇ ਉਹ ਕਣਕਾਂ ਦੇ ਵਿੱਚ ਇੱਕ ਸਾਰਿਆਂ ਤੋਂ ਵੱਡੀ ਸਮੱਸਿਆ ਆਈ ਆ, ਕਣਕਾਂ ਦੀ ਗਰੋਥ ਦੇ ਨਾਲ ਨਾਲ ਕਣਕਾਂ ਦੇ ਜਿਹੜੇ ਛਿੱਟੇ ਬਣਦੇ ਨੇ ਉਹਨਾਂ ਦਾ ਸਾਈਜ਼ ਆ ਉਹ ਘੱਟ ਰਹਿ ਰਿਹਾ। ਉਹ ਆਪਾਂ ਵੀਡੀਓ ਤੁਹਾਡੇ ਨਾਲ ਸਪੈਸ਼ਲ ਸ਼ੇਅਰ ਕਰਨੀ ਆ ਕਿਉਂ ਰਹਿ ਰਿਹਾ ਹੈਗਾ। ਗਰੋਥ ਆ ਜਿਹੜੀ ਠੰਡ ਜ਼ਿਆਦਾ ਹੋਣ ਕਰਕੇ ਕਣਕਾਂ ਦੀ ਗਰੋਥ ਰੁਕ ਗਈ, ਕਣਕਾਂ ਦੀ ਜਿਹੜੀ ਕਿਸਾਨ ਵੀਰੋ ਟਾਈਮ ਪੀਰੀਅਡ ਆ ਉਹ ਪੂਰਾ ਹੋ ਚੁੱਕਿਆ। ਹੁਣ ਜਿਹੜੀ ਕਿਸਾਨ ਵੀਰੋ 90-95 ਦਿਨ ਦੀ ਕਣਕ ਹੋ ਗਈ, ਉਹਨੇ ਨਸਾਰਾ ਤਾਂ ਲੈਣਾ ਹੀ ਹੈ, ਤਾਂ ਉਹਨੇ ਕਿਸੇ ਨਾ ਕਿਸੇ ਟਾਈਮ ਜਾ ਕੇ ਨਸਾਰਾ ਲੈਣਾ ਗਾ। ਅਤੇ ਹੁਣ ਜਿਹੜੀ ਕਣਕ 90-95 ਦਿਨ ਦੀ ਹੋ ਗਈ, ਉਹਦਾ ਨਸਾਰਾ ਹੋਣਾ ਹੀ ਹੋਣਾ। ਹੁਣ ਉਹਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ ਜਦੋਂ ਉਹਦਾ ਟਾਈਮ ਆ ਚੁੱਕਿਆ, ਸਟੇਜ ਉਹਦੀ ਆ ਚੁੱਕੀ ਹੈ। ਅਤੇ ਜਿਹੜੇ ਕਿਸਾਨ ਵੀਰਾਂ ਨੇ ਹੁਣ ਫਾਇਦਾ ਚੁੱਕਣਾ ਗਾ, 13-045 ਦਾ ਜਿਹੜਾ ਤੁਸੀਂ ਰਿਜ਼ਲਟ ਹੁਣ ਫੁੱਲ ਲੈ ਸਕਦੇ ਹੋ, ਡੋਜ਼ ਤੁਹਾਨੂੰ ਦੱਸੀ ਹੋਈ ਆ, ਬੇਝਿਜਕ ਹੋ ਕੇ ਸਪਰੇਅ ਕਰ ਦਿਓ। ਜਿਹੜੇ ਕਿਸਾਨ ਵੀਰਾਂ ਦੇ ਹੁਣ ਮੰਨ ਕੇ ਚਲੋ ਤੀਜਾ ਪਾਣੀ ਲੱਗਣ ਵਾਲਾ ਗਾ, ਕਣਕ ਭਾਈ ਤੁਹਾਡੀ 80, 85, 90 ਦਿਨ ਦੀ ਹੋ ਗਈ, ਤੁਹਾਨੂੰ ਐਂ ਆ ਵੀ ਹੁਣ ਆਪਣੀ 5-4 ਦਿਨਾਂ 'ਚ ਨਸਾਰਾ ਲਊਗੀ, ਆਪਾਂ ਪਾਣੀ ਵੀ ਦੇਣਾ ਗਾ, ਤੁਸੀਂ ਕਿਸਾਨ ਵੀਰੋ 13-045 ਦੀ ਸਪਰੇਅ ਕਰਕੇ ਪਾਣੀ ਲਾ ਸਕਦੇ ਹੋ। ਇੱਕ ਕਿਸਾਨ ਵੀਰੋ ਹੁਣ ਗੱਲ ਆ ਵੀ ਕਰਨੀ ਆਪਾਂ, ਦੇਖੋ ਬਹੁਤ ਵੀਰਾਂ ਦੇ ਮੈਸੇਜ ਫੋਨ ਆਉਂਦੇ ਨੇ ਯਾਰ ਵੀ ਕਣਕ ਜੀ 65 ਦਿਨ ਦੀ ਹੋ ਗਈ, 70 ਦਿਨ ਦੀ ਹੋ ਗਈ, 75 ਦੀ ਹੋ ਗਈ ਜੀ, ਗੁੱਲੀ ਡੰਡਾ ਉੱਤੋਂ ਦੀ ਦਿੰਦਾ ਸੀ, ਕਿਹੜੀ ਸਪਰੇਅ ਕਰਦੇ? ਵੀਰੋ ਦੇਖੋ, ਆਪਾਂ ਕੋਈ ਰਿਕਮੈਂਡੇਸ਼ਨ ਨਹੀਂ ਤੁਹਾਨੂੰ ਕਰਦੇ, ਜਿਹੜੀ ਸਪਰੇਅ ਕਰਨੀ ਹੈ ਤੁਸੀਂ ਆਪਣੀ ਮਰਜ਼ੀ ਨਾਲ ਕਰਨੀ, ਆਪਾਂ ਕੋਈ ਰਿਕਮੈਂਡੇਸ਼ਨ ਨਹੀਂ ਕਰਦੇ। ਕੋਈ ਟੌਪਿਕ ਐਕਸਲ ਕਰਨੀ ਹੈ ਤੁਸੀਂ ਕਰੋ ਨਾ ਕਰੋ, ਕਿਉਂਕਿ ਜਿਹੜੀ ਹੁਣ ਆਪਾਂ ਨੇ ਆਪ ਤੁਹਾਨੂੰ ਪਤਾ ਤਜਰਬਾ ਕਰਦੇ ਰਹਿੰਦੇ। ਦੇਖੋ ਮੈਂ ਤੁਹਾਨੂੰ ਆਪ ਵੀ ਦੱਸਿਆ, ਸਪੈਸ਼ਲ ਵੀਡੀਓ ਪਾਈ, ਆਪਾਂ ਤੁਹਾਨੂੰ ਸੱਚਾਈ ਦੱਸੀ ਹੈ ਵੀ ਵੀਰੇ ਆਪਾਂ ਜਿਹੜਾ ਤਜਰਬਾ ਕਰਿਆ ਸੀਗਾ, ਮੈਨੂੰ 3 ਕਿੱਲਿਆਂ ਦੇ ਵਿੱਚ ਬਹੁਤ ਵੱਡਾ ਧੱਕਾ ਮਰਵਾ ਲਿਆ ਮੈਂ ਕਣਕ ਨੂੰ 2,4-D Atlantis ਨਾਲ ਪਾ ਕੇ, ਨਾਲੇ 100 ml ਸਿਰਫ 2,4-D ਪਾਈ ਸੀਗੀ।
ਅਤੇ ਹੁਣ ਕਿਸਾਨ ਵੀਰੋ, ਤੁਸੀਂ ਮੈਨੂੰ ਐਂ ਦੱਸੋ, ਜਦੋਂ ਮੈਂ ਤੁਹਾਨੂੰ ਹੁਣ ਇਹ ਚੀਜ਼ ਦੱਸੂਗਾ ਕੱਲ੍ਹ ਨੂੰ ਵੀ ਮੈਂ ਵੀਰੇ ਆਹ ਪਾ ਦਿਓ ਤੁਸੀਂ, ਤਾਂ ਮੇਰੇ 'ਤੇ ਐਕਸ਼ਨ ਆਉਣਾ ਉਹ ਚੀਜ਼ ਦਾ। ਮੈਂ ਤੁਹਾਨੂੰ ਤਾਂ ਹੀ ਇਹ ਗੱਲ ਕਲੀਅਰ ਕਰੀ ਹੈ ਵੀ ਵੀਰੇ ਡਬਲ ਸਾਲਟ ਨਾ ਯੂਜ਼ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ। ਅਤੇ ਕਿਸਾਨ ਵੀਰ ਨੇ ਜਿਹੜੇ ਕੋਈ ਸਪਰੇਅ ਕਰਨੀ ਚਾਹੁੰਦੇ ਨੇ, ਆਪਣੀ ਮਰਜ਼ੀ ਨਾਲ ਕਰ ਸਕਦੇ ਨੇ। ਬੋਰਨ ਦਾ ਸਹੀ ਸਮਾਂ, 13-0-45 ਦਾ ਜਿਹਨੇ ਫੰਗੀਸਾਈਡ ਕਰਨਾ ਉਹਦਾ ਸਹੀ ਸਮਾਂ। ਜ਼ਿੰਕ ਦੀ ਸਪਰੇਅ ਦੇਣੀ ਚਾਹੁੰਦੇ ਤੁਸੀਂ, ਉਹ ਦਵੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਦਾਣੇ ਦੀ ਕੁਆਲਿਟੀ ਵਾਸਤੇ ਜ਼ਿੰਕ ਬੋਰਨ 13-0-45 ਚਲੇਟਡ ਜ਼ਿੰਕ ਨਾਲ ਤੁਸੀਂ ਕਰ ਸਕਦੇ ਹੋ। ਅਤੇ ਬਾਅਦ ਦੇ ਵਿੱਚ ਕਿਸਾਨ ਵੀਰੋ ਪਛਤਾਉਣ ਨਾਲੋਂ ਹੁਣ ਤੁਸੀਂ ਸਪਰੇਅ ਦੇਵੋਗੇ ਤਾਂ ਤੁਹਾਨੂੰ ਰਿਜ਼ਲਟ ਬੈਟਰ ਮਿਲਣਗੇ। ਅਤੇ ਜਿਹੜੀ ਅੱਗੇ ਕਿਸਾਨ ਵੀਰੋ ਆਪਾਂ ਇੱਕ ਹੋਰ ਗੱਲ ਕਰਨੀ ਹੈਗੀ, ਅਤੇ ਜਿਹੜੀ ਕਿਸਾਨ ਵੀਰੋ ਤੁਸੀਂ ਫਸਲ ਆ ਤੁਹਾਡੀ ਧੱਕਾ ਵੱਜ ਗਿਆ, ਤੁਹਾਡੀ ਕਣਕ ਮੰਨ ਲਓ 65 ਦਿਨ ਦੀ ਹੋ ਗਈ, 70 ਦੀ ਵੀ ਹੋ ਗਈ, ਤੁਸੀਂ ਧੱਕਾ ਕਣਕ ਨੂੰ ਵੱਜ ਗਿਆ ਸੀਗਾ, ਕਣਕ ਉਨੀ ਗਰੋਥ 'ਚ ਨਹੀਂ ਹੈਗੀ, ਤੁਹਾਨੂੰ ਐਂ ਵੀ ਝਾੜ ਨਾ ਘੱਟ ਜੇ, ਤਾਂ ਹੁਣ ਕਿਸਾਨ ਵੀਰੋ ਤੁਸੀਂ 0-52-34 ਵੀ ਕਰ ਸਕਦੇ ਹੋ, 12-61 ਵੀ ਕਰ ਸਕਦੇ ਹੋ, ਲਿਆ ਕੇ 1.5 ਕਿਲੋ ਤੱਕ ਡੋਜ਼ ਰੱਖ ਸਕਦੇ ਹੋ ਦੋਨਾਂ ਦੀ 100 ਲੀਟਰ ਪਾਣੀ ਮਗਰ। ਜ਼ਿੰਕ ਦੀ ਨਾਲ ਸਪਰੇਅ ਦੇ ਸਕਦੇ ਹੋ, ਮੈਗਨੀਜ਼ ਵੀ ਕਰ ਸਕਦੇ ਹੋ ਜੇ ਤੁਹਾਨੂੰ ਲੱਗੇ। ਨਹੀਂ ਤੁਸੀਂ ਕਿਸਾਨ ਵੀਰੋ 3 ਕਿਲੋ ਤੋਂ ਲੈ ਕੇ 4 ਕਿਲੋ DAP, 1.5 ਤੋਂ 2 ਕਿਲੋ ਯੂਰੀਏ ਦੀ ਸਪਰੇਅ ਦੇ ਦਿਓ, ਉਹ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇ ਦੂਗੀ। ਇਹ ਕਿਸਾਨ ਵੀਰੋ ਸਪਰੇਹਾਂ ਮੈਂ ਤੁਹਾਨੂੰ ਤਾਂ ਦੱਸ ਰਿਹਾ, ਹੁਣ ਮੌਸਮ ਖੁੱਲ੍ਹ ਗਿਆ, ਹੁਣ ਤੁਹਾਡੇ ਲਵੇ ਟਾਈਮ ਆ, ਸਾਂਭੋ ਮੌਕਾ, ਸਾਂਭੋ, ਆਪਾਂ ਫਾਇਦਾ ਲੈਣਾ ਗਾ ਇਹ ਚੀਜ਼ ਦਾ, ਕਿਉਂਕਿ ਆਪਾਂ ਝਾੜ ਵੀ ਵਧੀਆ ਲੈਣਾ, ਖਰਚਾ ਵੀ ਘਟਾਉਣਾ। ਅਤੇ ਕਿਸਾਨ ਵੀਰੋ ਜਿੱਥੇ ਤੁਹਾਨੂੰ ਲੱਗਦਾ ਵੀ ਆਪਣੀ ਕਣਕ ਦੀ ਗਰੋਥ ਨਹੀਂ, ਇਹ ਸਪਰੇਹਾਂ ਦੇਵੋ। ਅਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਵਧੀਆ ਲੱਗਦੀ ਹੋਵੇਗੀ। ਜਾਣਕਾਰੀ ਜਿਹੜੀ ਵੀਡੀਓ ਆਪਾਂ ਪਾਉਣੇ ਆ ਤੁਸੀਂ ਪੂਰੀ ਦੇਖ ਕੇ ਤੁਹਾਡਾ ਕੋਈ ਨਾ ਕੋਈ ਮਸਲਾ ਹੱਲ ਹੁੰਦਾ ਹੋਊਗਾ। ਅਤੇ ਇਸੇ ਤਰ੍ਹਾਂ ਕਿਸਾਨ ਵੀਰੋ ਆਪਾਂ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਡੇਲੀ ਆਪਣੀ ਵੀਡੀਓ ਅਪਲੋਡ ਹੁੰਦੀ ਰਹੇਗੀ। ਇਸੇ ਤਰ੍ਹਾਂ ਆਪਣਾ ਪਿਆਰ ਬਣਿਆ ਰਹੇ, ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਦੀ ਸਪੋਰਟ ਕਰਦੇ ਰਹੋ, ਇਸੇ ਤਰ੍ਹਾਂ ਆਪਾਂ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ, ਸੇਵਾ ਕਰਦੇ ਰਹਾਂਗੇ ਤੁਹਾਡੀ। ਧੰਨਵਾਦ।